ਆਪਾਂ ਜਿਹੜੀ Assa Di Vaar ਦੇ ਵਿੱਚੋਂ ਵਿਚਾਰ ਕਰ ਰਹੇ ਹਾਂ, 24 ਨੰਬਰ ਪੌੜੀ ਦੇ ਦੋ ਸ਼ਲੋਕ ਨੇ, ਇੱਕ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋ ਆਪਾਂ ਕੱਲ ਵਿਚਾਰ ਚੁੱਕੇ ਹਾਂ। ਅੱਜ ਸ਼ਲੋਕ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਦਾ ਹੈ। ਇਸ ਸ਼ਲੋਕ ਦੇ ਅੰਦਰ ਜੋ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ, ਮਹਿਲਾ ਦੂਜਾ, ਸਮਝਿਓ। ਆਪੇ ਸਾਜੇ ਕਰੇ ਆਪ, ਜਾਈ ਭੇ ਰੱਖੈ ਆਪ। ਸਾਹਿਬ ਜੀ ਕਹਿੰਦੇ ਪ੍ਰਭੂ ਆਪ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ, ਆਪ ਇਹਨੂੰ ਸਜਾਉਂਦਾ ਹੈ। ਜਿੰਨੀ ਵੀ ਕੁਦਰਤ ਹੈ ਅਸੀਂ ਦੇਖ ਰਹੇ ਹਾਂ, ਬਹੁਤ ਸੋਹਣੀ ਕੁਦਰਤ ਹੈ। ਤੇ ਕੁਦਰਤ ਨੂੰ ਦੇਖਣ ਲਈ ਮਨੁੱਖ ਦੂਰ ਦੂਰ ਤੱਕ ਜਾਂਦਾ ਵੀ ਹੈ, ਠੰਡੇ ਇਲਾਕਿਆਂ 'ਚ ਵੀ ਜਾਂਦਾ, ਹੋਰ ਸਥਾਨਾਂ ਤੇ ਵੀ ਜਾਂਦਾ ਹੈ। ਇਹ ਪਰਮਾਤਮਾ ਨੇ ਸਾਜਿਆ ਹੈ, ਇਹ ਪਰਮਾਤਮਾ ਨੇ ਸ਼ਿੰਗਾਰਿਆ ਹੈ ਕੁਦਰਤ ਨੂੰ। ਆਪੇ ਸਾਜੇ ਕਰੇ ਆਪ, ਜਾਈ ਭੇ ਰੱਖੈ ਆਪ, ਤੇ ਆਪ ਸ੍ਰਿਸ਼ਟੀ ਦੀ ਸੰਭਾਲ ਵੀ ਕਰ ਰਿਹਾ ਹੈ। ਜਿੰਨੀ ਵੀ ਸ੍ਰਿਸ਼ਟੀ ਹੈ ਨਾ, ਉਹਦੀ ਸੰਭਾਲ ਵੀ ਉਹ ਆਪ ਕਰ ਰਿਹਾ ਹੈ। ਹੁਣ ਦੇਖੋ, ਜਿੰਨੇ ਵੀ ਕੁਦਰਤ ਦੇ ਅੰਦਰ ਜੀ ਜੰਤ, ਕੇਵਲ ਮਨੁੱਖ ਹੀ ਨਹੀਂ ਜੀ, ਮਨੁੱਖ ਹੀ ਨਹੀਂ, ਜਿੰਨੇ ਵੀ ਪਰਮਾਤਮਾ ਨੇ ਜੀ ਜੰਤ ਸਾਜੇ ਹੈ ਨਾ, ਉਹਨਾਂ ਸਾਰਿਆਂ ਦੀ ਸੰਭਾਲ ਉਹ ਆਪ ਕਰ ਰਿਹਾ ਜੀ। ਕਿਹੜੇ ਜੀ ਜੰਤ ਨੂੰ ਕਿਹੜਾ ਰਿਜ਼ਕ ਦੇਣਾ ਹੈ, ਕਿਸ ਤਰ੍ਹਾਂ ਦਾ ਰਿਜ਼ਕ ਦੇਣਾ ਹੈ, ਕਿਵੇਂ ਪਾਲਣਾ ਹੈ, ਇਹ ਸਾਰੀ ਸੰਭਾਲ ਪਰਮਾਤਮਾ ਦੇ ਹੱਥ 'ਚ ਹੈ। ਜਿੰਨੇ ਵੀ ਜੀ ਜੰਤ, ਚਾਹੇ ਉਹ ਧਰਤੀ ਤੇ ਰਿੰਗਣ ਵਾਲੇ ਨੇ, ਪਾਣੀ 'ਚ ਵਸਣ ਵਾਲੇ ਨੇ, ਆਸਮਾਨ 'ਚ ਉੱਡਣ ਵਾਲੇ ਨੇ, ਹੋਰ ਥਾਵਾਂ ਤੇ ਰਹਿਣ ਵਾਲੇ ਨੇ, ਇਹਨਾਂ ਸਾਰਿਆਂ ਦਾ ਰਿਜ਼ਕ ਜਿਹੜਾ ਹੈ, ਇਹਨਾਂ ਦਾ ਸਾਰਿਆਂ ਦੀ ਸਾਂਭ ਸੰਭਾਲ ਜਿਹੜੀ ਹੈ, ਉਹ ਪਰਮਾਤਮਾ ਖੁਦ ਆਪ ਕਰ ਰਿਹਾ ਹੈ। ਉਹ ਆਪ ਦੇਖ ਰਿਹਾ। ਆਪਾਂ ਸ਼ਬਦ ਪੜ੍ਹਦੇ ਆ ਨਾ ਜੀ, ਦੱਦਾ ਦਾਤਾ ਏਕ ਹੈ ਸਭ ਕੋ, ਸਭ ਦੇ ਵਿੱਚ ਸਾਰੇ ਆ ਗਏ ਜੀ, ਅਸੀਂ ਵੀ ਆ ਗਏ, ਜੀ ਜੰਤ ਵੀ ਆ ਗਏ, ਪਸ਼ੂ ਪੰਛੀ ਵੀ ਆ ਗਏ, ਸਭਨਾਂ ਨੂੰ, ਸਾਰਿਆਂ ਦੀ ਦੇਖ ਰੇਖ। ਕਿਸੇ ਜਾਨਵਰ ਵਾਸਤੇ ਕਿਹੜਾ ਰਿਜ਼ਕ ਹੈ, ਉਹ ਰੱਬ ਤੈਅ ਕਰੇ, ਰੱਬ ਦਿੰਦਾ ਉਹਨਾਂ ਨੂੰ। ਪੱਥਰਾਂ 'ਚ ਵਸਦੇ ਛੋਟੇ ਕੀੜਿਆਂ ਨੂੰ ਵੀ ਰਿਜ਼ਕ ਉਹ ਦਿੰਦਾ, ਕਿਸ ਤਰ੍ਹਾਂ ਦਾ ਰਿਜ਼ਕ ਦਿੰਦਾ, ਉਹ ਉਹਦੀ ਸੰਭਾਲ ਹੈ।
ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਤੇ ਸੁਭਾਅ ਕੀ ਉਹਦੇ ਘਰ ਦਾ? ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਅਗਣਤ ਗਿਣਤੀ ਤੋਂ ਪਰੇ ਹੈ ਜੀ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਇੰਨੇ ਭੰਡਾਰ ਹੈ ਉਹਦੇ ਘਰ ਦੇ ਵਿੱਚ ਵੀ ਉਹਨੂੰ ਤੋਟ ਆ ਹੀ ਨਹੀਂ ਸਕਦੀ ਦਿੰਦੇ ਹੋਇਆਂ। ਜੁਗਾ ਜੁਗੰਤਰਾਂ ਤੋਂ ਖਾ ਰਹੇ ਹਾਂ ਜੀ, ਸਾਡੇ ਤੋਂ ਪਹਿਲਾਂ ਤੋਂ ਚੱਲਦੇ ਆ ਰਹੇ, ਜਦੋਂ ਦੀ ਸ੍ਰਿਸ਼ਟੀ ਦੀ ਆਰੰਭਤਾ ਹੋਈ ਹੈ ਉਦੋਂ ਤੋਂ ਦਿੰਦਾ ਆ ਰਿਹਾ, ਪਰ ਉਹਦੇ ਘਰ 'ਚ ਤੋਟ ਨਹੀਂ ਆਈ ਕੋਈ, ਕਿਸੇ ਪ੍ਰਕਾਰ ਦੀ ਤੋਟ ਨਹੀਂ ਹੈ। ਤੇ ਜਿਹਦੇ ਘਰ 'ਚ ਤੋਟ ਨਾ ਹੋਵੇ ਉਹ ਦੇਣ ਲੱਗਿਆ ਵੀ ਸੋਚਦਾ ਥੋੜੀ ਹੈ। ਜਿਹਦੇ ਘਰ 'ਚ ਬੇਅੰਤ ਪਿਆ ਹੋਵੇ, ਮੈਂ ਅੱਗੇ ਵੀ ਬੇਨਤੀ ਕੀਤੀ ਵੀ ਸਾਰੇ ਨਹੀਂ ਪਰ ਜ਼ਿਆਦਾਤਰ ਮਨੁੱਖ ਦਾ ਸੁਭਾਅ ਹੈ, ਦੇਣ ਲੱਗਿਆ ਸੰਕੋਚ ਕਰਦਾ ਹੈ, ਸੋਚਦਾ ਹੈ। ਕਿਉਂ ਸੋਚਦਾ ਹੈ? ਉਹਨੂੰ ਡਰ ਹੈ ਜੋ ਮੇਰੇ ਕੋਲ ਹੈ ਉਹ ਖਤਮ ਨਾ ਹੋ ਜਾਏ। ਰੱਬ ਨੂੰ ਡਰ ਨਹੀਂ ਜੀ, ਰੱਬ ਨੂੰ ਬਿਲਕੁਲ ਡਰ ਨਹੀਂ। ਕਿੰਨਾ ਹੀ ਬੇਨਤੀ ਦੇ ਰਿਹਾ ਉਹ ਜੀ, ਕਿਉਂਕਿ ਉਹਨੂੰ ਡਰ ਹੀ ਨਹੀਂ ਵੀ ਮੇਰੇ ਘਰ 'ਚ ਖਤਮ ਹੋ ਜਾਏਗਾ, ਅਗਣਤ ਭੰਡਾਰ ਨੇ। ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਸਭਨਾਂ ਨੂੰ ਪਾਲਣ ਵਾਲਾ ਆਪੇ ਸਾਜੇ, ਸਾਜਿਆ ਵੀ ਉਹਨੇ ਆਪ ਹੈ, ਸਾਨੂੰ ਬਣਾਇਆ ਵੀ ਉਹਨੇ ਆਪ ਹੈ। ਕੱਲ ਵੀ ਆਪਾਂ ਪੜ੍ਹਿਆ, ਆਪੇ ਭਾਂਡੇ ਸਾਜੀਏ। ਵੇਖੋ ਸ਼ਬਦ ਮਿਲਦਾ ਹੈ ਜੀ। ਹੁਣ ਆਪਾਂ ਜਿਹੜਾ ਸ਼ਬਦ ਵਿਚਾਰਿਆ ਉਹ ਗੁਰੂ ਅੰਗਦ ਦੇਵ ਜੀ ਦਾ ਹੈ, ਕੱਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਸੀ। ਸਾਹਿਬ ਜੀ ਨੇ ਉਦਾਹਰਨ ਦੇ ਕੇ ਸਮਝਾਇਆ ਵੀ ਇਹ ਭਾਂਡੇ ਅਸੀਂ ਸਾਜੇ ਹੋਏ, ਪ੍ਰਮਾਤਮਾ ਨੇ ਸਾਜੇ ਹੋਏ ਨੇ। ਤੇ ਹੁਣ ਸਾਹਿਬ ਵੀ ਕਹਿੰਦੇ ਆਪੇ ਸਾਜੇ ਕਰੇ ਆਪ, ਆਪੇ ਉਹ ਸਾਜਦਾ, ਆਪ ਬਣਾਉਂਦਾ, ਆਪ ਉਹਨਾਂ ਨੂੰ ਸਜਾਉਂਦਾ ਤੇ ਆਪ ਉਹਨਾਂ ਦੀ ਸੰਭਾਲ ਕਰਦਾ ਹੈ। ਮਨੁੱਖ ਦਾ ਭੁਲੇਖਾ ਹੈ ਜੀ, ਸਮਝਿਓ, ਮਨੁੱਖ ਦਾ ਇਹ ਸਭ ਤੋਂ ਵੱਡਾ ਭੁਲੇਖਾ ਏ ਵੀ ਜੇ ਕਿਸੇ ਨੂੰ ਦਾਤ ਦੇ ਦਿੱਤੀ ਤੇ ਮੈਂ ਦਿੱਤੀ ਹੈ, ਕਿਸੇ ਨੂੰ ਰਿਜ਼ਕ ਦੇਤਾ ਜੀ ਇਹਦਾ ਢਿੱਡ ਮੇਰੇ ਕਰਕੇ ਭਰਿਆ ਹੈ, ਜਾਂ ਇਹਦਾ ਘਰ ਮੇਰੇ ਕਰਕੇ ਚੱਲਦਾ ਪਿਆ ਹੈ, ਮੇਰੇ ਕਰਕੇ ਇਹ ਪਲ ਰਿਹਾ ਹੈ। ਇਹ ਮਨੁੱਖ ਦਾ ਸਭ ਤੋਂ ਵੱਡਾ ਭੁਲੇਖਾ ਹੈ ਜੀ। ਹਾਂ, ਜਰੀਆ ਉਹ ਬਣਾਉਂਦਾ ਹੈ ਜੀ, ਜਰੀਆ ਪਰਮਾਤਮਾ ਬਣਾਉਂਦਾ ਹੈ। ਉਹ ਜਰੀਆ ਦੋਸਤ ਨੂੰ ਵੀ ਬਣਾ ਸਕਦਾ, ਉਹ ਜਰੀਆ ਕਿਸੇ ਸਾਕ ਸੰਬੰਧੀ ਨੂੰ ਵੀ ਬਣਾ ਸਕਦਾ ਹੈ, ਉਹ ਜਰੀਆ ਤੀਜੇ ਬੰਦੇ ਨੂੰ ਵੀ ਬਣਾ ਸਕਦਾ ਜਿਹਨੂੰ ਅਸੀਂ ਜਾਣਦੇ ਵੀ ਨਹੀਂ ਆ। ਉਹ ਜਰੀਆ ਇੱਥੋਂ ਤੱਕ ਮਾੜੇ ਮਨੁੱਖ ਨੂੰ ਵੀ ਬਣਾ ਦਿੰਦਾ ਹੈ। ਕਈ ਵਾਰੀ ਮਾੜਾ ਮਨੁੱਖ ਵੀ ਭਲਾ ਕਰ ਜਾਂਦਾ ਹੈ ਨਾ, ਉਹ ਮਾੜੇ ਮਨੁੱਖ ਤੋਂ ਵੀ ਜਰੀਆ ਬਣਾਉਂਦਾ। ਆਪਾਂ ਕੱਲ ਛੋਟੀ ਜਿਹੀ ਸਾਖੀ ਸਾਂਝੀ ਕੀਤੀ ਸੀ ਨਾ ਵੀ ਭਾਈ ਮੇਰੂ ਜੀ ਚੋਰੀ ਕਰਦੇ ਸਨ ਤੇ ਜਿਹਦੇ ਘਰ ਦੀ ਚੋਰੀ ਕੀਤੀ ਸੀ ਉਹ ਚੋਰ ਦੁਆਰਾ ਹੀ ਜਰੀਆ ਬਣਾਇਆ ਮਿਲਾਪ ਕਰਨ ਦਾ।
ਜੇ ਉਹਦਾ ਮਿਲਾਪ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਹੋਇਆ ਤੇ ਸਾਹਿਬ ਨੇ ਜਰੀਆ ਚੋਰ ਤੋਂ ਬਣਾਇਆ। ਉਹ ਜਰੀਆ ਮਾੜੇ ਮਨੁੱਖ ਤੋਂ ਵੀ ਬਣਾ ਸਕਦਾ ਹੈ ਜੀ, ਉਹਦੇ ਚ ਸਮਰੱਥ ਹੈ। ਜਰੀਆ ਉਹ ਸੰਸਾਰ ਚੋਂ ਬਣਾਉਂਦਾ ਹੈ, ਕਿਉਂਕਿ ਸਾਰਿਆਂ ਚ ਵਸਦਾ ਉਹ, ਸਾਰਿਆਂ ਦੇ ਵਿੱਚ ਵਾਸਾ ਕਰਕੇ ਬੈਠਾ ਉਹ। ਜਰੀਆ ਉਹ ਕਿੱਥੋਂ ਵੀ ਬਣਾ ਸਕਦਾ ਹੈ, ਪਰ ਬਣਾਉਣ ਵਾਲਾ ਉਹ ਪਰਮਾਤਮਾ ਹੈ, ਦੇਣ ਵਾਲਾ ਉਹ ਪਰਮਾਤਮਾ ਹੈ। ਮਨੁੱਖ ਨੂੰ ਇਹ ਭੁਲੇਖਾ ਪੈ ਜਾਂਦਾ ਹੈ, ਜਰੀਆ ਪਰਮਾਤਮਾ ਨੇ ਬਣਾਇਆ, ਦਾਤ ਪਰਮਾਤਮਾ ਨੇ ਦਿੱਤੀ, ਵਰਤਾਈ ਮਨੁੱਖ ਦੁਆਰਾ, ਉਹਨੇ ਵਰਤਾਈ ਮਨੁੱਖ ਦੁਆਰਾ, ਤੇ ਮਨੁੱਖ ਨੂੰ ਭੁਲੇਖਾ ਪੈ ਜਾਂਦਾ ਹੈ ਵੀ ਮੈਂ ਦਿੱਤਾ ਜੀ। ਸਾਹਿਬ ਕਹਿੰਦੇ ਨਹੀਂ, ਤੇਰਾ ਭੁਲੇਖਾ, ਜੇ ਉਹ ਤੈਨੂੰ ਹੀ ਨਾ ਦਿੰਦਾ ਫਿਰ ਤੂੰ ਅੱਗੇ ਕਿਵੇਂ ਦਿੰਦਾ? ਜੇ ਤੈਨੂੰ ਦੇਣ ਜੋਗਾ ਹੀ ਨਾ ਕਰਦਾ ਤੇ ਸਾਹਿਬ ਜੀ ਕਹਿੰਦੇ ਫਿਰ ਤੂੰ ਅੱਗੇ ਕਿਵੇਂ ਦਿੰਦਾ, ਅੱਗੇ ਕਿਵੇਂ ਵਰਤਾ ਦਿੰਦਾ? ਜੇ ਉਹਨੇ ਦੇਣ ਜੋਗਾ ਕੀਤਾ ਹੈ, ਤੈਨੂੰ ਜਰੀਆ ਬਣਾਇਆ ਤਾਂ ਤੂੰ ਦੇ ਰਿਹਾ, ਤੇ ਮਨੁੱਖ ਨੂੰ ਭੁਲੇਖਾ ਕੀ ਹੈ? ਮੇਰੇ ਕਰਕੇ ਪਲ ਰਿਹਾ ਹੈ, ਮੇਰੇ ਕਰਕੇ ਢਿੱਡ ਭਰ ਰਿਹਾ ਹੈ। ਮਹਿਸੂਸ ਨਹੀਂ ਕਰਦਾ ਇਸ ਗੱਲ ਨੂੰ ਕਈ ਵਾਰੀ ਮਨੁੱਖ। ਮਨੁੱਖ ਮਹਿਸੂਸ ਨਹੀਂ ਕਰਦਾ ਵੀ ਜੇ ਮੈਂ ਦਿੱਤਾ ਹੈ ਤੇ ਮੈਨੂੰ ਵੀ ਕਿਸੇ ਨੇ ਦਿੱਤਾ ਹੈ। ਤੁਸੀਂ ਸ਼ਲੋਕ ਪੜ੍ਹਦੇ ਹੋ ਜੀ ਸਾਰੇ, ਦੇਨ ਹਾਰ ਪ੍ਰਭ ਛੋੜ ਕੇ ਲਾਗੈ ਆਨ ਸੁਆਏ, ਆ ਸੁਭਾਅ ਇਹਦਾ। ਹੁਣ ਜਿਹੜਾ ਦਾਤਾਂ ਦੇ ਰਿਹਾ ਉਹਨੂੰ ਤਾਂ ਛੱਡੀ ਬੈਠਾ। ਜੇ ਦਾਤ ਦੇਤੀ, ਇਹ ਥੋੜਾ ਕਹਿੰਦਾ ਰੱਬ ਨੇ ਦਿੱਤੀ ਹੈ। ਜੇ ਕਿਸੇ ਨੂੰ ਦੇਤਾ ਜੀ, ਮੈਂ ਦਿੱਤੀ ਹੈ ਜੀ, ਨਾਮ ਲਿਖੋ। ਪੱਥਰਾਂ ਤੇ ਨਾਮ ਐਵੇਂ ਥੋੜਾ ਲਿਖੇ। ਮਨੁੱਖ ਮਹਿਸੂਸ ਕਰਦਾ ਕਿ ਮੈਂ ਦਿੱਤੀ ਹੈ। ਮਨੁੱਖ ਚਾਹੁੰਦਾ ਵੀ ਪਤਾ ਲੱਗੇ ਦਾਤ ਮੈਂ ਦਿੱਤੀ ਹੈ, ਪਰ ਸਾਹਿਬ ਕਹਿੰਦੇ ਨਹੀਂ, ਤੂੰ ਭੁੱਲ ਰਿਹਾ, ਦੇਣ ਵਾਲਾ ਕੋਈ ਹੋਰ ਹੈ, ਪਾਲਣ ਵਾਲਾ ਤੈਨੂੰ ਕੋਈ ਹੋਰ ਹੈ। ਜਰੀਆ ਤੈਨੂੰ ਬਣਾਤਾ ਉਹਨੇ, ਜਰੀਆ ਬਣਾਇਆ ਉਹਨੇ, ਪਰ ਇਹ ਤੇਰੀ ਦਾਤ ਹੈ ਨਹੀਂ। ਸਾਹਿਬ ਜੀ ਕਹਿੰਦੇ ਦੇਣ ਹਾਰ ਪ੍ਰਭ ਛੋੜ ਕੇ, ਜਿਹੜਾ ਦੇ ਰਿਹਾ ਦਾਤਾਂ ਨੂੰ, ਸਭ ਕੁਝ ਦੇ ਰਿਹਾ, ਰਿਜ਼ਕ ਦੇ ਰਿਹਾ, ਚੰਗਾ ਖਾਣ ਪਹਿਨਣ ਨੂੰ ਦੇ ਰਿਹਾ, ਉਹਨੂੰ ਛੱਡੀ ਬੈਠਾ ਹੈ। ਧੰਨਵਾਦ ਵੀ ਨਹੀਂ ਜੀ। ਕਿੰਨਾ ਬਦਲ ਗਿਆ ਮਨੁੱਖ। ਮਨੁੱਖ ਕੋਲੋਂ ਧੰਨਵਾਦ ਵੀ ਨਹੀਂ ਨਿਕਲਦਾ, ਸ਼ੁਕਰਾਨਾ ਵੀ ਨਹੀਂ ਨਿਕਲਦਾ। ਦੇਖੋ, ਭਾਈ ਗੁਰਦਾਸ ਜੀ ਦੇ ਨਾ ਇੱਕ ਵਾਰ ਹੈ, ਆਪਾਂ ਪਹਿਲਾਂ ਵੀ ਸਾਂਝ ਕੀਤੀ।
ਦੇਣ ਵਾਲਾ ਪਰਮਾਤਮਾ ਹੈ ਜੀ ਸਭ ਕੁਝ। ਜੇ ਅਸੀਂ ਉਹਦਾ ਸ਼ੁਕਰਾਨਾ ਨਹੀਂ ਕਰਦੇ, ਧੰਨਵਾਦ ਨਹੀਂ ਕਰਦੇ, ਉਹਨੂੰ ਫਿਰ ਅਕ੍ਰਿਤ ਘਣ ਕਿਹਾ ਜਾਂਦਾ ਹੈ। ਤੇ ਅਕ੍ਰਿਤ ਘਣ ਕਿੰਨਾ ਮਾੜਾ ਏ, ਕਿੰਨਾ ਕੋ ਉਹ ਗੰਦਾ ਏ, ਭਾਈ ਗੁਰਦਾਸ ਜੀ ਨੇ ਆਪਣੀ ਵਾਰ 'ਚ ਦੱਸਿਆ। ਭਾਈ ਗੁਰਦਾਸ ਜੀ ਕਹਿੰਦੇ, ਇੱਕ ਔਰਤ ਨੇ ਨਾ ਸ਼ਮਸ਼ਾਨ ਭੂਮੀ ਚੋਂ ਇੱਕ ਮਨੁੱਖ ਦੀ ਖੋਪੜੀ ਚੱਕੀ, ਖੋਪੜੀ ਚੱਕੀ, ਫਿਰ ਉਹਨੇ ਸ਼ਰਾਬ ਦੇ ਵਿੱਚ ਕੁੱਤੇ ਨੂੰ ਰਿੰਨ੍ਹਿਆ, ਕੁੱਤੇ ਨੂੰ ਰਿੰਨ੍ਹ ਕੇ ਪਕਾ ਕੇ ਫਿਰ ਉਹ ਖੋਪੜੀ ਚ ਪਾ ਦਿੱਤਾ। ਫਿਰ ਕਾਲਾ ਕੱਪੜਾ ਚੱਕਿਆ, ਉਹਨੂੰ ਖੂਨ ਨਾਲ ਲਬੇੜਿਆ ਚੰਗੀ ਤਰ੍ਹਾਂ, ਖੂਨ ਨਾਲ ਲਬੇੜ ਕੇ ਉਹ ਖੋਪੜੀ ਨੂੰ ਢੱਕ ਦਿੱਤਾ ਉਹਨੇ, ਤੇ ਢੱਕ ਕੇ ਲੈ ਕੇ ਜਾ ਰਹੀ ਉਹ। ਕਿਸੇ ਨੇ ਪੁੱਛ ਲਿਆ ਕਿ ਮਾਈ, ਆਹ ਕੀ ਕੀਤਾ ਤੂੰ? ਕੋਈ ਚੱਜ ਦੀ ਚੀਜ਼ ਹੁੰਦੀ ਤਾਂ ਤੂੰ ਢੱਕਦੀ ਵੀ ਸੋਹਣੀ ਲੱਗਦੀ, ਕੋਈ ਖੁਸ਼ਬੂਦਾਰ ਜਾਂ ਕੋਈ ਹੋਰ ਚੀਜ਼ ਹੁੰਦੀ ਤਾਂ ਢੱਕਦੀ ਵੀ ਤੂੰ ਸੋਹਣੀ ਲੱਗਦੀ। ਇੱਕ ਗੰਦੀ ਜਿਹੀ ਚੀਜ਼ ਮਨੁੱਖ ਦੀ ਖੋਪੜੀ ਵਿੱਚ ਤੂੰ ਕੁੱਤਾ ਰਿੰਨ੍ਹ ਕੇ ਪਾਇਆ, ਉਹ ਵੀ ਦਾਰੂ ਦੇ ਨਾਲ, ਤੇ ਰਿੰਨ੍ਹ ਕੇ ਉਹਨੂੰ ਤੂੰ ਗੰਦੇ ਜੇ ਢੱਕਣਾ ਹੀ ਸੀ ਤੇ ਕੱਪੜਾ ਵੀ ਤਾਂ ਚੱਜ ਦਾ ਲੈਂਦੀ ਕੋਈ। ਜੇ ਢੱਕਣਾ ਹੀ ਸੀ ਇਹਨੂੰ ਚੱਜ ਦੇ ਕੱਪੜੇ ਨਾਲ ਢੱਕਦੀ, ਖੂਨ ਭਰੇ ਕੱਪੜੇ ਨਾਲ ਢੱਕ ਕੇ ਬੈਠੀ ਹੈ, ਤੇ ਫਿਰ ਇਹਦਾ ਢੱਕਣ ਦਾ ਫਾਇਦਾ ਕਿਉਂ? ਤੂੰ ਢੱਕਿਆ ਹੀ ਕਿਉਂ ਇਹਨੂੰ? ਤੇ ਅੱਗੇ ਪਤਾ ਕੀ ਆਖਦੀ ਹੈ? ਮੈਂ ਇਹਨੂੰ ਤਾਂ ਢੱਕਿਆ ਏ, ਜੇ ਅਕ੍ਰਿਤ ਘਣ ਮਨੁੱਖ ਦੀ ਨਿਗਾਹ ਪੈ ਗਈ ਹੋਰ ਗੰਦਾ ਹੋ ਜਾਣਾ ਹੈ। ਅਕ੍ਰਿਤ ਘਣ ਕੌਣ? ਜਿਹੜਾ ਸ਼ੁਕਰਾਨਾ ਹੀ ਨਹੀਂ ਕਰਦਾ ਕਦੇ। ਮੱਦ ਵਿੱਚ ਰਿੱਧਾ ਪਾਏ ਕੈ ਕੁੱਤੇ ਦਾ ਮਾਸ, ਰਿੰਨ੍ਹ ਕੇ ਚੰਗੀ ਤਰ੍ਹਾਂ ਕੁੱਤੇ ਦਾ ਮਾਸ। ਮੱਦ ਵਿੱਚ ਰਿੱਧਾ ਪਾਏ ਕੈ ਕੁੱਤੇ ਦਾ ਮਾਸ, ਧਰਿਆ ਮਾਨਸ ਖੋਪੜੀ। ਕਿੰਦੇ ਚ ਧਰਿਆ? ਮਾਨਸ ਦੀ ਖੋਪੜੀ ਚ। ਤਿਸ ਮੰਦੀ ਵਾਸ, ਕਹਿੰਦੇ ਮੰਦੀ ਵਾਸ ਆ ਰਹੀ ਉਹਦੇ ਚੋਂ। ਰਤੂ ਕੱਪੜਾ ਢੱਕਿਆ ਕਰ ਕੱਜਣ ਤਾਸ। ਰਤੂ ਦਾ ਭਾਵ ਹੈ ਜੀ ਖੂਨ, ਰਤ। ਕਹਿੰਦੇ ਰਤ ਨਾਲ ਲਿਬੜਿਆ ਹੋਏ ਕੱਪੜੇ ਨਾਲ ਢੱਕ ਦਿੱਤਾ, ਕੱਜ ਦਿੱਤਾ ਉਹਨੂੰ। ਰਤੂ ਕੱਪੜ ਢੱਕਿਆ ਕਰ ਕੱਜਣ ਤਾਸ, ਢੱਕ ਲੈ ਚੱਲੀ ਚੂਹੜੀ। ਸਾਹਿਬ ਜੀ ਕਹਿੰਦੇ ਇਹਨੂੰ ਢੱਕ ਕੇ ਲੈ ਕੇ ਚੱਲੀ ਉਹ, ਹੁਣ ਫਾਇਦਾ ਤਾਂ ਕੋਈ ਨਹੀਂ ਨਾ, ਕਿਸੇ ਪ੍ਰਕਾਰ ਦਾ ਫਾਇਦਾ ਨਹੀਂ ਆਉਂਦਾ।
ਕਰ ਭੋਗ ਬਿਲਾਸ ਆਖ ਸੁਣਾਏ, ਪੁੱਛਿਆ ਲਾਹੇ ਵਿਸਵਾਸ। ਪੁੱਛਿਆ ਉਹਨੂੰ ਵੀ ਕਿਉਂ ਇਹਨਾਂ ਗੰਦੇ ਕੱਪੜੇ ਨਾਲ ਢੱਕਿਆ ਹੈ, ਇਹਨਾਂ ਨੂੰ ਕਰੇਂਗੇ ਢੱਕਿਆ ਕਿਉਂ ਇਹਨੂੰ? ਕਹਿੰਦੇ ਨਦਰੀ ਪਵੈ ਅਕ੍ਰਿਤ ਘਣ ਮਤ ਹੋਏ ਵਿਨਾਸ਼। ਜੇ ਅਕ੍ਰਿਤ ਘਣ ਦੀ ਨਜ਼ਰ ਪੈ ਗਈ, ਇਹ ਹੋਰ ਗੰਦਾ ਹੋ ਜਾਣਾ। ਹੁਣ ਜਿਹੜੀ ਉਹਨੇ ਚੀਜ਼ ਫੜੀ ਉਹ ਕਿੰਨੀ ਗੰਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਅਕ੍ਰਿਤ ਘਣ ਇਸ ਨਾਲੋਂ ਵੀ ਗੰਦਾ ਹੈ ਜ਼ਿਆਦਾ, ਜਿਹੜਾ ਦਾਤ ਲੈ ਕੇ ਕਦੇ ਸ਼ੁਕਰਾਨਾ ਹੀ ਨਹੀਂ ਕਰਦਾ, ਕਦੇ ਦਾਤ ਲੈ ਕੇ ਧੰਨਵਾਦ ਹੀ ਨਹੀਂ ਕਰਦਾ, ਤੇ ਕੀ ਆਖਦਾ ਜੀ, ਮੈਂ ਦਿੱਤੀ ਹੈ ਦਾਤ, ਮੈਂ ਦੇ ਰਿਹਾ ਦਾਤ। ਜੇ ਤੁਸੀਂ ਕਹੋ ਨਹੀਂ ਫਲਾਣੇ ਨਹੀਂ ਦਿੱਤੀ, ਲੜ ਪਏਗਾ ਉਹ, ਫਲਾਣੇ ਦੀ ਕੀ ਮਜਾਲ, ਮੈਂ ਲੈ ਕੇ ਆਇਆ, ਮੈਂ ਦਿੱਤੀ। ਸਭ ਕਹਿੰਦੇ ਨਹੀਂ, ਦੇਨਹਾਰ ਪ੍ਰਭ ਛੋੜ ਕੇ ਤੂੰ ਭੁੱਲਿਆ ਬੈਠਾ। ਤੈਨੂੰ ਵੀ ਮਾਲਕ ਬਣਾਉਣ ਵਾਲਾ ਇੱਕ ਹੋਰ ਮਾਲਕ ਹੈ, ਤੈਨੂੰ ਵੀ ਮਹਿਲਾਂ 'ਚ ਬਿਠਾਉਣ ਵਾਲਾ ਇੱਕ ਹੋਰ ਮਾਲਕ ਹੈ, ਤੈਨੂੰ ਵੀ ਮਹਿੰਗੇ ਪਦਾਰਥ ਦੇਣ ਵਾਲਾ ਇੱਕ ਹੋਰ ਮਾਲਕ ਹੈ। ਉਹਨੇ ਸਭ ਕੁਝ ਦਿੱਤਾ ਹੈ, ਉਹਦੇ ਸਮਰੱਥ ਹੈ। ਜੇ ਉਹ ਚਾਹਵੇ ਤਾਂ ਭਿਖਾਰੀ ਤੇ ਰਾਜ ਕਰਾਵੇ, ਰਾਜੇ ਤੇ ਭਿਖਾਰੀ। ਇਹ ਉਹਦੀ ਤਾਕਤ ਹੈ ਜੀ। ਉਹ ਚਾਹਵੇ ਤਾਂ ਤੈਨੂੰ ਮਿੰਟੋ ਮਿੰਟ ਥੱਲੇ ਵੀ ਲਾ ਸਕਦਾ ਹੈ ਤੇ ਉਹ ਧਰਤੀ ਤੋਂ ਚੱਕ ਕੇ ਮਹਿਲਾਂ 'ਚ ਵੀ ਬਿਠਾ ਸਕਦਾ ਹੈ। ਹੁਣ ਭੁੱਲਿਆ ਬੈਠਾ ਮਨੁੱਖ ਵੀ ਸਭ ਨੂੰ ਦੇਣ ਵਾਲਾ। ਮੈਂ ਬੇਨਤੀ ਕਰ ਰਿਹਾ ਵੀ ਦੇਨਹਾਰ ਪ੍ਰਭ ਛੋਡ ਕੇ ਲਾਗੈ ਆਨ ਸੁਆਏ, ਨਾਨਕ ਕਹੂ ਨ ਸਿਝਈ ਬਿਨ ਨਾਮੈ ਪਤ ਜਾਏ। ਨਾਨਕ ਕਹੂ ਨ ਸਿਝਈ, ਸਿੱਝੀ ਦਾ ਭਾਵ ਹੈ ਐਸਾ ਫਿਰ ਮਨੁੱਖ ਜਿਹੜਾ ਕਹਿੰਦਾ ਨਾ ਮੈਂ ਹੀ ਸਭ ਕੁਝ ਕਰਨ ਵਾਲਾ ਹਾਂ, ਉਹ ਕਦੇ ਵੀ ਧਰਮ ਦੀ ਦੁਨੀਆ 'ਚ ਕਾਮਯਾਬੀ ਹਾਸਲ ਨਹੀਂ ਕਰ ਸਕਦਾ, ਉਹ ਕਦੇ ਵੀ ਆਪਣੇ ਮਨੋਰਥ 'ਚ ਕਾਮਯਾਬ ਨਹੀਂ ਹੋ ਸਕਦਾ। ਤੇ ਸਾਹਿਬ ਕਹਿੰਦੇ ਉਹ ਕਦੇ ਵੀ ਨਾਮ ਦੀ ਪ੍ਰਾਪਤੀ ਨਹੀਂ ਕਰ ਸਕਦਾ ਤੇ ਨਾਮ ਤੋਂ ਬਗੈਰ ਪੱਤ ਢਕੀ ਵੀ ਨਹੀਂ ਜਾ ਸਕਦੀ ਕਦੇ। ਨਾਮ ਤੋਂ ਬਗੈਰ ਇੱਜ਼ਤ ਨਹੀਂ ਢੱਕੀ ਜਾਣੀ ਸੱਚੇ ਦੀ ਦਰਗਾਹ 'ਚ, ਪਰਮਾਤਮਾ ਦੀ ਦਰਗਾਹ 'ਚ। ਜੇ ਉੱਥੇ ਜੇ ਪੱਤ ਢਕਣੀ ਹੈ ਤੇ ਉੱਥੇ ਕੋਈ ਸਾਕ ਸੰਬੰਧੀ ਥੋੜਾ ਹੋਵੇਗਾ, ਕੋਈ ਰਿਸ਼ਤੇਦਾਰ ਥੋੜਾ ਹੋਵੇਗਾ, ਭੈਣ ਭਰਾ ਥੋੜਾ ਹੋਵੇਗਾ, ਉੱਥੇ ਨਾਮ ਹੋਵੇਗਾ। ਜੇ ਕਮਾਈ ਹੋਈ ਤਾਂ, ਜੇ ਜਪਿਆ ਹੋਇਆ ਤਾਂ ਉਸ ਨਾਮ ਨੇ ਸਾਡੀ ਪੱਤ ਢਕਣੀ ਹੈ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ ਦੀਨ ਦੁਨੀਆ ਦੇ ਮਾਲਕ ਇਹੀਓ ਸਾਨੂੰ ਸਮਝਾ ਰਹੇ ਨੇ ਵੀ ਆਪੇ ਸਾਜੇ ਕਰੇ ਆਪ, ਤੂੰ ਆਪਣੀ ਮੋਹਰ ਨਾ ਲਾ ਭਾਈ। ਸਭ ਕੁਝ ਕਰਨ ਵਾਲਾ ਹੀ ਉਹ ਹੈ, ਕਰਾਉਣ ਵਾਲਾ ਹੀ ਉਹ ਹੈ, ਉਹ ਮਾਲਕ ਹੈ ਜੀ।
ਆਪੇ ਸਾਜੇ ਕਰੇ ਆਪ, ਜਾਈ ਭੇ ਰੱਖੈ ਆਪ। ਤੇ ਆਪ ਹੀ ਸ੍ਰਿਸ਼ਟੀ ਦੀ ਸੰਭਾਲ ਕਰ ਰਿਹਾ, ਉਹ ਆਪ ਹੀ ਕਰ ਰਿਹਾ। ਕੋਈ ਕਿਸੇ ਦੀ ਸੰਭਾਲ ਨਹੀਂ ਕਰਦਾ, ਕੋਈ ਕਿਸੇ ਨੂੰ ਨਹੀਂ ਦਿੰਦਾ ਜੀ। ਮੈਂ ਫਿਰ ਬੇਨਤੀ ਕਰਾਂ, ਜਰੀਆ ਉਹ ਬਣਾ ਦਿੰਦਾ, ਪਰ ਕਿਸੇ ਮਨੁੱਖ 'ਚ ਕੋਈ ਸਮਰੱਥਾ ਨਹੀਂ। ਮਨੁੱਖ ਕੈ ਕਿਛ ਨਾਹੀ ਆਤ, ਕੁਝ ਵੀ।